ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਧਰਮਕੋਟ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਘਰੇਲੂ ਝੋਟੀ ਵਿਖਾਉਣੀ ਆ ਬਿਲਕੁਲ ਜਾਇਜ਼ ਮੁੱਲ ਦੀ। ਮੁੱਲ ਤੁਸੀਂ ਵੀਰ ਦੇ ਮੂੰਹੋਂ ਸੁਣ ਹੀ ਲੈਣਾ, ਬਾਕੀ ਇਨਫੋਰਮੇਸ਼ਨ ਤੁਹਾਨੂੰ ਲੈ ਦੇਣਾ। ਉਹ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਸੁਲੱਖਣ ਸਿੰਘ ਆ, ਪਿੰਡ ਖੋਸਾ ਕੋਟਲਾ, ਤੇ ਆਪਣੀ ਇਹ ਝੋਟੀ ਵਿਕਾਊ ਆ ਜੀ। ਪਿਓਰ ਮੋਹਰਾ ਨਸਲ ਦੀ ਝੋਟੀ ਆ ਜੀ। ਕੱਲਾ ਪੂਛ ਤੇ ਬਾਲਾ, ਸਾਰੀ ਪਿਓਰ ਕਾਲੀ ਆ, ਸਿੰਗ ਕੁੰਡੇ ਆ ਇਹਦੇ, ਤੁਸੀਂ ਦੇਖ ਸਕਦੇ ਹੋ। ਦਿਨ ਇਹਦੇ ਪੂਰੇ ਹੋਏ ਆ, ਸੂਣ ਵਾਲੀ ਆ। ਸੂਪੇ ਤੇ ਅੱਜ ਸੂਪੇ, ਜੇ ਲੈ ਜੇ ਤਾਂ ਟਾਈਮ 2 ਦਿਨ 4 ਦਿਨ ਲੈ ਜਾ ਵੀ ਸਕਦੀ ਆ, ਬਸ ਇੱਥੇ।
ਹੋ ਸਕਦਾ ਇੱਕ ਦੋ ਦਿਨ ਲੈ ਜੇ। ਦਿਨ ਪੂਰੇ ਹੋ ਗਏ ਆ।
ਹਾਂਜੀ, ਦਿਨ ਵੈਸੇ ਪੂਰੇ ਹੋਏ ਆ।
ਠੀਕ ਹੈ ਜੀ।
ਤੇਰੇ ਘਰ ਦੀ ਇਸੇ ਮੱਝ ਦੀ ਝੋਟੀ ਤਿਆਰ ਹੋਈ ਆ ਆਪਣੀ।
ਇਹਨੇ ਕਿੰਨਾ ਕੁ ਦੁੱਧ ਦਿੱਤਾ ਮੱਝ ਨੇ?
ਇਹਨੇ 11 ਤੋਂ 12 ਲੀਟਰ ਸੀ ਇਹਦਾ ਦੁੱਧ ਇੱਕ ਦਿਨ ਦਾ, ਤੇ ਇਹ ਝੋਟੀ ਇਸੇ ਦੀ ਹੈ ਜੀ।
ਠੀਕ ਹੈ। ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਇਹ ਇਹਦੇ ਨਾਲੋਂ ਜ਼ਿਆਦਾ ਲੱਗਦੀ।
ਠੀਕ ਹੈ ਜੀ,
ਹਾਂਜੀ, ਗਾਂਹ ਆਪਣੀ ਕਿਸਮਤ ਕਰਮਾਂ ਦੀਆਂ ਗੱਲਾਂ ਜੀ।
ਸਹੀ।
ਹਾਂਜੀ,
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ ਸਾਰਿਆਂ ਨੂੰ। ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਦੋ ਹੀ ਨਗ ਆ। ਇਹਦੀ ਮਾਂ ਖੜੀ ਆ ਤੇ ਧੀ ਇਹਦੀ ਸੇਲ ਆ। ਆ ਦੋਸਤੋ ਵੇਖ ਲਓ, ਬਹੁਤ ਸੋਹਣੀ ਪਹਿਲਾ ਸੂਆ ਮੋਹਰਾ ਨਸਲ ਦੀ ਪਲੂਣ ਕੱਟੀ ਐ। ਵਜਨ ਵਜਨ ਬਹੁਤ ਹੈ। ਨਗ ਦੋ ਹੀ ਆ ਬਾਈ ਦੇ, ਦੋਵੇਂ ਪੂਰੇ ਰਾਜੀ ਆ, ਮਾਵਾਂ ਧੀਆਂ ਦੋ ਹੀ ਆ। ਤੇ ਧੀ ਵੀਰ ਨੇ ਹੁਣ ਸੇਲ ਕਰਨੀ ਆ। 11-12 ਕਿਲੋ ਇਹਦੀ ਮਾਂ ਦਾ ਦੁੱਧ ਹੈ ਤੇ ਇੰਨਾ ਦੁੱਧ ਵੀਰ ਦੱਸਦਾ ਇਹ ਖੁੱਲਾ ਪਿਆ ਜੂਗੀ। ਵੀਰ ਕਹਿੰਦਾ ਸਾਨੂੰ ਵੱਧ ਦੁੱਧ ਦੀ ਉਮੀਦ ਹੈ। ਬਾਕੀ ਨਾਲ ਵੀਰ ਨੇ ਹਾਸੇ 'ਚ ਵੀ ਕਹਿਤਾ, ਜੇਬ ਜੀ ਤੁਸੀਂ ਸੇਵਾ ਕਰੋਗੇ ਉਹ ਜਾਏ ਦੁੱਧ ਪਿਆ ਜੂ। ਹਵਾਨੇ ਦੀ ਤਿਆਰੀ ਬਹੁਤ ਆ, ਦਿਨ ਪੂਰੇ ਹੋ ਗਏ ਆ। ਹੋ ਸਕਦਾ ਵੀਰ ਕਹਿੰਦਾ ਰਾਤ ਨੂੰ ਸੂਪੇ, ਹੋ ਸਕਦਾ 2 ਦਿਨ ਲੈ ਜੇ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਡੇਟ ਮੁਤਾਬਕ ਦਿਨ ਪੂਰੇ ਹੋ ਗਏ ਆ। ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਸਾਈਡਾਂ 'ਚ ਵਲ ਢਿੱਲ ਹਜੇ ਬਾਕੀ ਆ। ਮੇਰੇ ਹਿਸਾਬ ਨਾਲ ਇੱਕ ਅੱਧਾ ਦਿਨ ਮਸਾਂ ਹੀ ਲਊਗੀ, ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਮੂੰਹ ਮੱਥੇ ਦੀ ਸੋਹਣੀ ਆ, ਛੋਟੀ ਸਿੰਗੀ ਹੈ, ਵਜਨ ਬਹੁਤ ਹੈ। ਮੋਹਰਾ ਨਸਲ ਦੀ ਪਹਿਲਾ ਸੂਆ ਘਰੇਲੂ ਪਲੂਣ ਕੱਟੀ ਹੈ, ਸੀਲ ਸਾਊ ਪੂਰੀ ਹੈ। ਵੀਰ ਨੇ ਗੇੜਾ ਕਢਾਇਆ ਤੇ ਬੰਨਤੀ ਲਿਆ ਕੇ ਮੌਜ ਨਾਲ ਖੜ ਗਈ ਹੈ। ਮੁੱਲ ਹੁਣ ਦੱਸ ਬਾਈ, ਜਾਇਜ਼ ਜਿਹਾ ਲੈਣ ਦੇਣ ਵਾਲਾ, ਕੋਈ ਭਕਾਈ ਨਹੀਂ, ਬਸ ਉਹਨੇ ਕਿ ਜਿੰਨੇ ਆਪਾਂ ਲੈਣੇ ਆ।
ਮੁੱਲ ਬਾਈ ਆਪਾਂ 88 ਕੁ ਤੱਕ ਵੇਚ ਦਿਆਂਗੇ। ਇਹ ਆਪਣੀ ਡਿਮਾਂਡ ਨਹੀਂ ਗੀ, ਇਹ ਆਪਾਂ ਇੱਥੋਂ ਤੱਕ ਵੇਚ ਦਿਆਂਗੇ।
88 ਤੱਕ ਵੇਚਣ ਵਾਲਾ ਮੁੱਲ ਹੈ ਕਿ ਇੰਨੇ ਕੁ ਪੈਸੇ ਆਪਾਂ ਲੈਣੇ ਆ।
ਹਾਂਜੀ ਹਾਂਜੀ, ਜੇ ਡਿਮਾਂਡ ਦੀ ਗੱਲ ਕਰਕੇ ਫਿਰ ਆਪਾਂ ਵੱਧ ਕਹਿਣਾ ਸੀ, ਪਰ ਆਪਾਂ ਜਿੱਥੋਂ ਤੱਕ ਵੇਚਣੀ ਚਾਹੁੰਦੇ ਆ ਇੰਨੀ।
ਸਹੀ ਆ।
ਡਿਮਾਂਡ ਕਿੰਨੀ ਕਰਦੇ ਆ?
ਡਿਮਾਂਡ ਤਾਂ ਲੱਖ ਦੀ ਵੀ ਕਹਿ ਦਾਂਗੇ।
ਸਹੀ ਹੈ।
ਹਾਂਜੀ, ਸਹੀ ਵੇਚਣ ਵਾਲਾ ਮੁੱਲ ਆਪਾਂ ਜੇ ਕਰਦੇ ਆਂ ਵੀ 88,000 ਤੱਕ ਵੇਚ।
ਜਾਣੀ ਤੇਰਾ ਮਨ ਕਹਿੰਦਾ ਕਿ ਆਪਾਂ 88 ਦੀ ਵੇਚਣੀ ਆ, ਵਿੱਚੋਂ ਕੋਈ ਛੋਟ ਛੱਪਾ ਥੋੜਾ ਘਣਾ ਮਾਨਤਾਨ।
ਹਾਂਜੀ, ਮਨ ਕਹਿੰਦਾ ਉਹ ਮਾਨਤਾਨ ਜਦੋਂ ਕੋਈ ਵੀਰ ਆਊਗਾ ਫਿਰ ਆਪਾਂ ਉਹਦਾ ਮਾਨਤਾਨ ਵੀ ਕਰ ਦਿਆਂਗੇ, ਕੋਈ ਗੱਲ ਨਹੀਂ।
ਸਹੀ ਹੈ। ਫੋਨ ਨੰਬਰ ਦੱਸ ਦਈਏ ਇੱਕ ਵਾਰੀ,
ਫੋਨ ਨੰਬਰ ਵੀਰੇ ਮੇਰਾ ਹੈਗਾ 82640 65995, 82640 65995।
ਇੱਕ ਵਾਰੀ ਫੇਰ ਦੱਸ ਦੇ। ਸਹੀ ਹੈ। ਦੋਸਤੋ, ਇਮਾਨਦਾਰ ਜਿਹਾ ਵੀਰ ਹੈ, ਹਸਮੁਖ ਜੇ ਸੁਭਾਅ ਦਾ ਮਾਲਕ ਹੈ। ਵੀਰ ਕਹਿੰਦਾ ਇਹ ਕੋਈ ਮੇਰੀ ਡਿਮਾਂਡ ਨਹੀਂ 88,000, ਇਹ ਲੈਣ ਦੇਣ ਵਾਲਾ ਮੁੱਲ ਹੀ ਆ ਕਿ ਇੰਨੇ ਦੀ ਮੈਂ ਝੋਟੀ ਵੇਚਣੀ ਆ। ਥੋੜਾ ਘਣਾ ਮਾਨ ਤਾਨ ਮੌਕੇ ਤੇ ਆਏ ਗਏ ਭੈਣ ਭਰਾ ਦਾ ਛੋੜ ਛੱਪਾ ਹੋ ਜਾਊਗਾ, ਉਹ ਅਗਲਾ ਬੇਫਿਕਰ ਹੋ ਕੇ ਆ ਜੇ। ਮੁੱਲ ਕਰਨ ਨੂੰ, ਡਿਮਾਂਡ ਕਰਨ ਨੂੰ ਤਾਂ ਬਾਈ ਕਹਿੰਦਾ ਲੱਖ ਕਹਿ ਦਿੰਨੇ ਆ, ਉਹਦਾ ਕੀ ਫਾਇਦਾ। ਪਰ ਜਿਹੜੇ ਪੈਸੇ ਲੈਣੇ ਆ 88,000 ਰੁਪਈਆ ਲੈਣਾ, ਉਹਦੇ ਚੋਂ ਮਾਨ ਤਾਨ ਥੋੜਾ ਘਣਾ ਛੋੜ ਛੱਪਾ ਹੋ ਜੂ। ਥਣਾਂ ਦੀ ਸਾਫ ਸੁਥਰੀ ਹੈ, ਬਿਲਕੁਲ ਜਾਇਜ਼ ਮੁੱਲ। ਬਾਕੀ ਤੁਸੀਂ ਵੀ ਜਦੋਂ ਵੀਰ ਦੇ ਘਰੇ ਆਉਂਗੇ, ਆ ਕੇ ਝੋਟੀ ਵੇਖੋਗੇ, ਤੁਹਾਡੇ ਵੀ ਮਨ ਲੱਗੂ। ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ ਇੱਕ ਪੰਜ ਜਾਂ 1,10,000 ਮੁੱਲ ਕਰਨਾ ਸੀ ਅਗਲੇ ਨੇ, ਪਰ ਬਿਲਕੁਲ ਜਾਇਜ਼ ਮੁੱਲ ਹੈ। 88,000 ਦੀ ਵੀਰ ਕਹਿੰਦਾ ਆਪਾਂ ਦੇ ਦੇਣੀ ਆ, ਵਿੱਚੋਂ ਮੌਕੇ ਤੇ ਛੋੜ ਵੀਰ ਕਹਿੰਦਾ ਕਰ ਦੂੰਗਾ, ਬੇਫਿਕਰ ਹੋ ਕੇ ਅਗਲਾ ਆ ਜੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਨਾਗ ਹੈ। ਆ ਇਹਦੀ ਮਾਂ ਖੜੀ ਆ।
ਪੱਤੀ ਦਾਸੂ।
ਕਿਹੜੀ ਪੱਤੀ ਜੀ?
ਦਾਸੂ ਪੱਤੀ।
ਦਾਸੂ ਪੱਤੀ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ। ਬਿਲਕੁਲ ਸਸਤੇ ਮੁੱਲ ਦੀ ਪਹਿਲਾ ਸੂਆ ਨਵਾਂ ਹਾਣ ਝੋਟੀ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਜਾਇਜ਼ ਮੁੱਲ ਆ। ਇਦੂ ਘੱਟ ਮੁੱਲ ਜਿਹਦਾ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ, 60-60 65-65 ਹਜ਼ਾਰ ਦੀਆਂ ਦਾ ਚੰਗੀਆਂ ਭਾਰੀਆਂ ਫੰਡਰਾਂ ਮੱਝਾਂ ਵਿਕੀ ਜਾਂਦੀਆਂ, ਤੇ ਫੇਰ ਕਰਮ ਵਾਲੀ ਸੂਣ ਵਾਲੀ ਆ, ਦੁੱਧ ਪਿਆਊ ਕਰਮ ਵਾਲੀ 11-12 ਕਿਲੋ ਵੀਰ ਦੱਸਦਾ ਇੱਥੇ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।